ਹਾਂਜੀ, ਕੀ ਨਾਮ ਆ ਤੁਹਾਡਾ?
ਬਲਬੀਰ ਸਿੰਘ ਜੀ।
ਤੇ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਪ- ਪਰਵੇਜ਼ ਨਗਰ ਦਾ ਵਸੀਕ ਹਾਂ ਜੀ।
ਅੱਛਾ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਇਹ ਜੀ ਪੰਚਾਇਤ ਨੇ ਮੈਨਿੰਗ ਨਜਾਇਜ਼ ਮੈਨਿੰਗ ਕੀਤੀ ਆ, ਪੂਰੀ ਮਿੱਟੀ ਦੋ ਛੱਪੜਾਂ 'ਚ ਵੇਚੀ ਗਈ ਆ, ਉਹਦਾ ਕੋਈ ਹਿਸਾਬ ਕਿਤਾਬ ਨਹੀਂ।
ਇਹ ਕਿਹੜਾ ਛੱਪੜ ਆ ਜੀ?
ਹਾਂਜੀ, ਇਹ ਚਿੱਟਾ ਛੱਪੜ ਵੱਜਦਾ ਜੀ, ਉਹ ਜਿਹੜਾ ਮ- ਉਹ ਮੋਚੀਆਂ ਵਾਲਾ ਛੱਪੜ।
ਅੱਛਾ, ਪਿੰਡ ਪਰਵੇਜ਼ ਨਗਰ ਦਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਚੋਂ ਮਿੱਟੀ ਦੀ ਮੈਨਿੰਗ ਕੀਤੀ ਗਈ, ਦੇਖੋ ਤੁਹਾਡੇ ਸਾਹਮਣੇ ਕਿੰਨਾ ਡੂੰਘਾ ਕੀਤਾ ਗਿਆ।
ਇਹ 'ਚ ਕੀ ਘਪਲਾ ਹੋਇਆ? ਅੰਦਾਜ਼ਾ ਕਿੰਨੀ ਕੁ ਟਰਾਲੀਆਂ ਨਿਕਲੀਆਂ ਇਹ 'ਚ?
ਅੰਦਾਜ਼ਾ ਪੱਚੀ ਸੌ ਅਠਾਈ ਸੌ ਟਰਾਲੀ ਵੇਚੀ ਗਈ।
ਯਾਨੀ ਕਿ ਅਠਾਈ ਸੌ ਟਰਾਲੀ ਚੋਂ ਨਿਕਲੀ ਆ।
ਹਾਂਜੀ ਹਾਂਜੀ।
ਇਹ ਕਦੋਂ ਦੀ ਗੱਲ ਆ?
ਇਹ ਜੀ ਜਿਉਂ ਬਣਿਆ ਸਰਪੰਚ ਉਦੋਂ ਤੋਂ ਚੱਲਿਆ ਹੀ ਗਿਆ ਕੰਮ।
ਅੰਦਾਜ਼ਾ ਕੋਈ ਸਾਲ ਦੋ ਸਾਲ ਪਹਿਲਾਂ,
ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਇਹਨੇ ਆਪਦੀ ਪ- ਹਾਂਜੀ, ਪੈਲੀਆਂ 'ਚ ਵੀ ਲੋਕਾਂ ਨੇ ਪਾਈ, ਆਪਦੀ ਪੈਲੀ 'ਚ ਵੀ ਪਾਈ ਇਹਨੇ।
ਤਿੰਨ ਸਾਲ ਪੁਰਾਣੀ ਗੱਲ ਆ।
ਉਹ-
ਯਾਨੀ ਕਿ ਆਪਣੀ ਪੈਲੀਆਂ 'ਚ ਮਿੱਟੀ ਪਾ ਕੇ ਉੱਚੀ ਕਰ ਲਈ ਆ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਮੁੱਦਾ ਵਾ, ਕੋਈ ਪ੍ਰਸ਼ਾਸਨ ਨੇ ਜਾਂ ਕਿਸੇ ਹੋਰ ਅਧਿਕਾਰੀ ਨੇ ਨੋਟਿਸ ਨਹੀਂ ਲਿਆ ਕੋਈ?
ਉਹ ਜੀ ਅਸੀਂ ਕੋਰਟ 'ਚੋਂ ਆਰਡਰ ਲਿਆ ਕੇ ਦਿੱਤੇ ਸੀ ਤੇ ਜਾਣੀ ਉਹਨਾਂ ਨੇ ਅ, ਸੜਕਾਂ ਦੀ ਮਿਣਤੀ ਮਾਰੀ ਆ, ਛੱਪੜਾਂ ਦੀ ਕੋਈ ਨਹੀਂ, ਇੱਧਰ ਤਾਂ ਆਇਆ ਹੀ ਕੋਈ ਨਹੀਂ।
ਅੱਛਾ ਜੀ,
ਉਹ ਛੱਪੜ ਤੇ ਦੇਖਿਆ ਜੀ, ਉੱਥੇ ਪਾਣੀ ਛੱਡਿਆ ਸੀ, ਉਹਦੀ ਵੀ ਕੋਈ ਮਿਣਤੀ ਨਹੀਂ, ਕੋਈ ਉਹਦਾ ਹਿਸਾਬ ਕਿਤਾਬ ਨਹੀਂ ਦਿੱਤਾ ਜੀ।
ਇਹ ਕਿਉਂ ਨਹੀਂ ਕੀਤੀ ਉਹਨਾਂ ਨੇ?
ਹਾਂਜੀ, ਇੱਧਰ ਆਏ ਨਹੀਂ, ਦੋ ਦਿਨ ਆਉਂਦੇ ਰਹੇ, ਦੋਵੇਂ ਦਿਨ ਸੜਕਾਂ ਨਾਪ ਕੇ ਚਲੇ ਗਏ।
ਕੌਣ ਆਏ ਸੀਗੇ?
ਜੇਈ ਆਇਆ ਸੀ ਨਾਲ, ਹੋਰ ਵੀ ਚਾਰ ਪੰਜ ਬੰਦੇ।
ਕਿਹੜੇ ਮਹਿਕਮੇ ਦਾ?
ਜੇਈ ਇਹ ਵੀਡੀਓ ਦੇ ਉੱਤੇ ਵੀ ਹੁੰਦੇ ਮੇਰੇ ਖਿਆਲ।
ਵੀਡੀਓ ਦਫ਼ਤਰ ਦੇ ਜੀ।
ਹਾਂਜੀ,
ਕੀ ਨਾਮ ਉਹਨਾਂ ਦਾ?
ਇਹ ਨਹੀਂ ਦੱਸਿਆ ਜੀ, ਨਾਂ ਨਹੀਂ ਦੱਸਿਆ ਜੀ।
ਠੀਕ ਹੈ ਜੀ।
ਹਾਂਜੀ। ਫਿਰ ਚੰਡੀਗੜ੍ਹ ਚੰਡੀਗੜ੍ਹ ਪਾਈ ਸੀ ਅਸੀਂ, ਚੰਡੀਗੜ੍ਹ ਨਾ ਉੱਥੋਂ ਸਟੇਟਮੈਂਟ ਮੰਗਾਈ ਸੀ ਹਾਈ ਕੋਰਟ ਤੋਂ।
ਤੇ ਹੋਰ ਕੀ?
ਉਹਨਾਂ ਨੇ ਆਰਡਰ ਦਿੱਤੇ ਵੀ ਸਾਨੂੰ ਵੀ ਇਨਕੁਆਇਰੀ ਕਰਾ ਕੇ ਦਿਓ। ਇਨਕੁਆਇਰੀ ਕਰਕੇ ਲੈ ਗਏ ਆ, ਹਜੇ ਤੱਕ ਕੋਈ ਸਾਨੂੰ ਇਹ- ਇਹਦਾ ਕੋਈ ਜਵਾਬ ਨਹੀਂ ਮਿਲਿਆ।
ਕੋਈ ਇਹਦਾ ਲਿਖਤੀ ਪ੍ਰੂਫ ਨਹੀਂ ਸਾਨੂੰ ਦਿੱਤਾ ਵੀ ਕੀ ਹੋਇਆ ਕੀ ਨਹੀਂ, ਕਿਹੜੀ ਚੀਜ਼ ਦਾ।
ਹਾਂ, ਬਾਕੀ ਅਸੀਂ ਆਰਟੀ ਪਾਤੀ ਆ ਵੀਡੀਓ ਡੀਟੀਪੀ ਸਾਹਿਬ ਨੂੰ, ਤੇ ਹੁਣ ਦੇਖੋ ਕਦੋਂ ਆਪਾਂ ਨੂੰ ਉਹਦਾ ਹਿਸਾਬ ਕਿਤਾਬ ਮਿਲਦਾ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਕੀ ਘਪਲਾ ਹੈ? ਉਹ ਤਾਂ ਚਿੱਟਾ ਛੱਪੜ ਹੋ ਗਿਆ, ਇੱਕ ਹੋਰ ਛੱਪੜ ਤੁਸੀਂ ਕਹਿ ਰਹੇ ਹੋ।
ਹੋਰ ਸਾਨੂੰ
ਉਹ ਉਹ ਮੋਚੀਆਂ ਵਾਲਾ ਛੱਪੜ ਵੱਜਦਾ ਜੀ, ਉਹਦੇ 'ਚ ਵੀ ਇਹੀ ਰੇਤਾ ਚਿੱਟੀ ਕੱਢ ਕੇ ਵੇਚੀ ਗਈ ਆ ਸਾਰੀ, ਜਾਣੀ ਦੋਵੇਂ ਤਾਂ ਲਾ ਕੇ ਅਠਾਈ ਸੌ ਤਿੰਨ ਹਜ਼ਾਰ ਦੇ ਲੱਗੇ ਜੀ।
ਹਾਂਜੀ, ਉਹ 'ਚ ਕੀ ਹੋਇਆ ਵਾ? ਕਿੰਨੀ ਕੁ ਟਰਾਲੀ ਵਿੱਚ ਉਹ 'ਚ? ਨਹੀਂ, ਕੱਲਾ ਅਠਾਈ ਸੌ ਤੁਸੀਂ ਇਹਦੀ ਕਹਿ ਰਹੇ ਹੋ, ਦੋਵਾਂ ਦੇ ਮਿਲਾ ਕੇ ਯਾਨੀ ਕਿ ਕਰੀਬ ਚੌਦਾਂ ਚੌਦਾਂ ਸੌ ਟਰਾਲੀਆਂ ਕਹਿ ਸਕਦੇ ਹਾਂ ਆਪਾਂ ਅੰਦਾਜ਼ਾ।
ਨਹੀਂ ਨਹੀਂ, ਦੋਵਾਂ ਦੀ ਮਿਲਾ ਕੇ ਜੀ। ਹਾਂਜੀ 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 ਹਾਂਜੀ।
ਤੇ ਉਹਦੀ ਵੀ ਕੋਈ ਮਿਹਨਤੀ ਨਹੀਂ ਹੋਈ?
ਕੋਈ ਨਹੀਂ ਮਿਹਨਤੀ ਹੋਈ, ਨਾ ਕਿਸੇ ਨੇ ਪੁੱਛਿਆ ਹੀ ਆ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਮਿਹਨਤੀ ਕਰਾਉਣ ਲਈ ਮੰਗ ਕੀਤੀ ਸੀ, ਐਪਲੀਕੇਸ਼ਨ ਦਿੱਤੀ ਸੀ?
ਮਿਹਨਤੀ ਕਰਾਉਣ ਨੂੰ ਆਏ ਸੀ ਜੀ, ਜਦੋਂ ਉੱਥੇ ਗਏ ਤਾਂ ਪਾਣੀ ਛੱਡਿਆ ਗਿਆ ਖੂਹਾਂ ਤੇ, ਖੂਹਾਂ ਦੀ ਮਿਹਨਤੀ ਕੋਈ ਨਹੀਂ।
ਹੂੰ ਹੂੰ ਤੁਹਾਨੂੰ ਜਾਨਵਰ ਵੀ ਛੱਡਿਆ ਗਿਆ ਕਿ ਵੈਸੇ?
ਉੱਦਾਂ ਮੈਨੂੰ ਕਹਿੰਦੇ ਸੀ ਹੁੰਦਾ ਜਾਣ ਬੁੱਝ ਕੇ ਜੀ। ਤੇ ਉੱਦਾਂ ਮੈਨੂੰ ਕਹਿੰਦੇ ਸੀ, ਜੀ ਕਹਿੰਦਾ ਸੀਗਾ ਉੱਦਾਂ ਲਿਖ ਲੈਣੇ। ਮੈਂ ਕਿਹਾ ਉੱਦਾਂ ਲਿਖਣ ਦਾ ਕੀ ਫਾਇਦਾ ਜਦ ਮਿਹਨਤੀ ਨਹੀਂ। ਹੁਣ ਆਪਾਂ ਨੂੰ ਕੀ ਪਤਾ ਤੇਰਾਂ ਫੁੱਟ ਵਾ, ਬਾਰਾਂ ਫੁੱਟ ਵਾ ਕਿ ਨਹੀਂ, ਖੂਹ ਕਿੰਨਾ ਚੌੜਾ ਵਾ।
ਹੂੰ ਇਹ ਦੋ ਛੱਪੜ ਹੋ ਗਏ ਜੀ, ਇਸ ਤੋਂ ਇਲਾਵਾ ਹੋਰ ਕੀ ਘਪਲਾ? ਤੁਸੀਂ ਧਰਮਸ਼ਾਲਾ ਦਾ ਕਰ ਰਹੇ ਹੋ, ਉਹ 'ਚ ਕੀ ਹੋਇਆ ਵਾ?
ਹੋਰ ਧਰਮਸ਼ਾਲਾ ਦਾ, ਹਾਂਜੀ, ਧਰਮਸ਼ਾਲਾ ਢਾਈ ਗਈ ਆ ਤੇ ਮੁੜ ਕੇ ਬਣਾਈ ਨਹੀਂ।
ਢਾਈ ਕਿਉਂ?
ਢਾਈ ਹੁਣ ਇਹ ਪੰਚਾਇਤ ਨੂੰ ਪਤਾ ਹੋਊ ਕਾਹਤੋਂ ਢਾਈ ਹੈ।
ਕਦੋਂ ਦੀ ਢਾਈ ਹੋਈ ਆ?
ਉਹ ਜਦੋਂ ਕੋਈ ਬਣਿਆ ਵਾ ਛੇਤੀ ਬਾਅਦ 'ਚ।
ਉਹਨੂੰ ਚਾਰ ਸਾਲ ਹੋ ਗਏ ਜੀ, ਉਹ ਕੋਈ ਉਹਦੀ
ਇਹ ਨਵੀਂ ਬਣਾਉਣ ਲਈ ਢਾਈ ਗਈ ਸੀ ਕਿ ਵੈਸੇ ਢਾਈ ਹੈ?
ਨਹੀਂ,
ਉਹ ਤਾਂ ਹੁਣ ਤੁਹਾਨੂੰ ਮਹੱਲੇ ਵਾਲਿਆਂ ਨੂੰ ਪਤਾ, ਵਾਲਮੀਕੀ ਭਾਈਚਾਰੇ ਕੋ ਪਤਾ ਕਰੂਗਾ।
ਤੁਸੀਂ ਉਸ ਮੁਹੱਲੇ ਦੇ ਹੀ ਹੋ, ਦੱਸ ਸਕਦੇ ਹੋ।
ਹਾਂ, ਅਸੀਂ ਅਸੀਂ ਉਹਨਾਂ ਨੂੰ ਚਾਰ ਸਾਲ ਢਾਈ ਮੁੱਚੇ ਸਿੰਘ ਚੀਮਾ ਹਨਾ ਜਿਹੜਾ ਤੇ ਉਦੋਂ ਆਇਆ ਸੀਗਾ, ਇਹਨੇ ਸਾਢੇ ਤਿੰਨ ਲੱਖ ਰੁਪਈਆ ਦਿੱਤਾ ਸੀਗਾ ਤੁਹਾਡੇ ਧਰਮਸ਼ਾਲਾ ਵਾਸਤੇ।
ਹੂੰ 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 ਹੂੰ
ਇਹ ਕਹਿੰਦੇ ਵੀ ਢਾਹ ਦਿੰਦੇ ਆਪਾਂ ਤੇ ਨਵੀਂ ਬਣਾਉਣੀ ਆ, ਤੇ ਅੱਜ ਤੱਕ ਉਹਦੀ ਬਣਾਈ ਵੀ ਨਹੀਂ ਗਏ।
ਠੀਕ ਹੈ ਜੀ।
ਤੇ ਉਹ ਸਾਢੇ ਤਿੰਨ ਲੱਖ ਦਾ ਕੋਈ ਹਿਸਾਬ ਕਿਤਾਬ ਵੀ ਨਹੀਂ ਦੇ ਰਹੇ, ਕਹਿੰਦੇ ਜੀ ਇਹ ਨਹੀਂ ਆਇਆ ਹੀ ਨਹੀਂਗਾ।
ਤੇ ਜਿਹੜਾ ਸਾਢੇ ਤਿੰਨ ਲੱਖ ਰੁਪਏ ਕਿੱਥੇ ਗਿਆ? ਸਰਪੰਚ ਕਾਂਗਰਸ ਦਾ ਸੀਗਾ?
ਹਾਂਜੀ, ਕਾਂਗਰਸ ਦਾ ਸੀਗਾ, ਇਹ ਸਰਪੰਚ ਸੀਗਾ ਸਰਪੰਚ।
ਇਹੀ ਸਰਪੰਚ ਸੀਗਾ? ਕੀ ਨਾਮ ਆ ਸਰਪੰਚ ਦਾ?
ਭੁਪਿੰਦਰ ਸਿੰਘ, ਭੁਪਿੰਦਰ ਸਿੰਘ ਸਰਪੰਚ।
ਹਾਂਜੀ, ਭੁਪਿੰਦਰ ਸਿੰਘ।
ਹਾਂਜੀ।
ਠੀਕ ਹੈ ਜੀ।
ਹਾਂਜੀ,
ਤੇ ਯਾਨੀ ਕਿ ਜਿੰਨੇ ਘਪਲੇ ਹੋਏ ਆ ਇਹਦੇ ਟਾਈਮ 'ਚ ਹੋਏ ਆ, ਛ- ਛੱਪੜਾਂ ਦੇ, ਧਰਮਸ਼ਾਲਾ ਦੇ?
ਤੇ ਨਾ- ਹਾਂਜੀ ਹਾਂਜੀ। ਤੇ ਜਾਂ ਪੰਚਾਇਤੀ ਪੈਲੀ ਅੱਜ ਅਹ, ਹੈਗਾ ਪੱਚੀ ਕਿੱਲੇ, ਇਹਦਾ ਕੋਈ ਹਿਸਾਬ ਕਿਤਾਬ ਨਹੀਂ।
ਹਾਂਜੀ।
ਪੰਜ ਸਾਲ ਦਾ ਠੇਕਾ ਖਾਧਾ, ਕੋਈ ਨਹੀਂ ਹਿਸਾਬ ਕੀ।
ਯਾਨੀ ਕਿ ਤੁਹਾਡੇ ਪਰਵੇਜ਼ ਨਗਰ ਕੋਲ ਇਕੱਲੀ ਪੱਚੀ ਕਿੱਲੇ ਆ, ਉਹਦਾ ਕੋਈ ਹਿਸਾਬ ਕਿਤਾਬ ਨਹੀਂ?
ਹਾਂ, ਪੱਚੀ ਕਿੱਲੇ ਜੀ, ਕੋਈ ਹਿਸਾਬ ਕਿਤਾਬ ਨਹੀਂ।
ਕਿੰਨਾ ਠੇਕਾ ਆ ਰਿਹਾ ਵਾ?
ਠੇਕਾ ਆ ਜਾਂਦਾ ਜੀ ਸਾਢੇ ਚਾਰ ਪੰਜ ਲੱਖ ਸਾਲ ਦਾ।
ਪੱਚੀ ਪੱਚੀ ਕਿੱਲਿਆਂ ਦਾ?
ਹਾਂਜੀ।
ਇਹ ਠੇਕਾ ਘੱਟ ਨਹੀਂ?
ਠੇਕਾ ਤਾਂ ਮੋਟਰ ਹੈ ਨਹੀਂ ਨਾ, ਜਨਰੇਟਰ ਨਾਲ ਉਹਦੇ ਜਨਰੇਟਰ ਚੱਲਣ ਦਾ ਜਿਹਨੇ ਲਈ ਸੀ ਠੇਕੇ ਤੇ, ਮੋਟਰ ਨਹੀਂ ਲਵਾਈ ਹੋਈ ਤੇ ਬੋਰ ਇੱਕੋ ਹੀ ਆ ਪੱਚੀਆਂ ਕਿੱਲਿਆਂ ਨੂੰ।
ਅੱਛਾ, ਠੀਕ ਠੀਕ ਠੀਕ। ਹੁਣ ਤੁਹਾਡੀ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਕੀ ਮੰਗ ਆ?
ਤੇ ਸਾਡਾ ਮੈਨੂੰ ਸਾਲ ਹੋ ਗਿਆ ਇਸ ਕੰਮ ਨੂੰ, ਨ- ਜਨਵਰੀ ਪਹਿਲੀ ਨੂੰ ਮੈਂ ਚਾਲੂ ਕੀਤਾ ਸੀ ਤੇ ਹਜੇ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਵੀ ਸਾਨੂੰ ਜੋ ਵੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਸਾਲ ਹੋ ਗਿਆ ਭੱਜੇ ਨੱਠੇ ਫਿਰਦਿਆਂ ਨੂੰ, ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ। ਕੀ ਨਾਮ ਆ ਤੁਹਾਡਾ?
ਸਭ ਤੋਂ ਪਹਿਲਾਂ ਮੈਂ ਜੈ ਭੀਮ ਜੈ ਭਾਰਤ ਰੱਖਦਾ, ਜੈ ਵਾਲਮੀਕੀ ਹਰ ਹਰ।
ਹਾਂਜੀ।
ਮੈਂ ਲਾਭ ਸਿੰਘ, ਉਪ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਹਾਂਜੀ। ਲਾਭ ਸਿੰਘ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ?
ਇਹ ਕਹਿਣਾ ਚਾਹੁੰਦਾ ਜੀ, ਇਹ ਮੁੱਦਾ ਸਰਪੰਚ ਨੇ ਨਾ ਧਰਮਸ਼ਾਲਾ ਢਾਹ ਦੇ ਦਿੱਤੀ। ਜਦੋਂ ਇਹ ਕੋ ਜਾਈਦਾ ਅੱਜ ਬਣਾਉਣੇ ਕੱਲ੍ਹ ਬਣਾਉਣੇ ਆ। ਇਹ ਸਾਡੇ ਨਾਲ ਨਹੀਂ, ਵਾਲਮੀਕੀ ਭਾਈਚਾਰੇ ਨਾਲ ਧੱਕਾ ਹੀ ਕਰਦਾ ਆਇਆ ਬੰਦਾ। ਇਹ ਜਦੋਂ ਦਾ ਸਰਪੰਚ ਬਣਿਆ ਨਾ, ਇਹਨੇ ਇਹਨੇ ਸਾਡੇ ਜਿੱਥੇ ਤੇ ਸਾਡਾ ਵਾਲਮੀਕੀ ਕੰਮ ਹੁੰਦਾ ਉੱਥੇ ਧੱਕੇ ਧੱਕਾ। ਜਿੱਥੇ ਸਾਡਾ ਏਰੀਆ ਸ਼ੁਰੂ ਹੋ ਜਾਂਦਾ ਸੀ ਉੱਥੇ ਦਸ ਫੁੱਟ ਗਲੀ, ਉੱਥੇ ਘੱਟ ਤੋਂ ਘੱਟ ਇਹਨੇ ਕੰਮ ਗਲਤ ਕੰਮ ਕੀਤੇ ਆ। ਹਾਂਜੀ ਹਾਂਜੀ।
ਕੀ ਨਾਮ ਸਰਪੰਚ ਦਾ?
ਇਹ ਸਰਪੰਚ ਭੁਪਿੰਦਰ ਜੀ ਸੀ।
ਕੀ ਕਾਰਨ ਆ ਜਿਹੜਾ ਇੰਨਾ ਧੱਕਾ ਹੋ ਰਿਹਾ ਤੁਹਾਡਾ?
ਇਹ ਜੀ ਇਹ ਵੀ ਜੇ ਸਾਡੀ ਬਰਾਦਰੀ ਨੂੰ ਨੀਚਾ ਦਿਖਾਉਣਾ ਚਾਹੁੰਦਾ ਇਹ ਬੰਦਾ।
ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਜੀ ਤੁਹਾਨੂੰ?
ਇਹ ਤੇ ਇਹਨੂੰ ਕੋਈ ਪਤਾ ਹੋਊਗਾ, ਇਹਨੂੰ ਪੁੱਛਿਆ ਜਾ ਸਕਦਾ ਇਹ।
ਠੀਕ ਹੈ ਜੀ।
ਤੇ ਕਿੰਨਾ ਚਿਰ ਪੁਰਾਣੀ ਤੁਹਾਡੀ ਧਰਮਸ਼ਾਲਾ ਸੀ ਇਹ?
ਇਹ ਜੀ ਉਹਨੂੰ ਚਾਲੀ ਪੰਤਾਲੀ ਸਾਲ ਜੀ, ਵੱਧ ਤੋਂ ਵੱਧ ਮੇਰੇ ਕੋਲ ਕਾਗਜ਼ ਪਏ ਆ ਜੀ, ਚਾਲੀ ਪੰਤਾਲੀ ਸਾਲ ਦੇ ਕਾਗਜ਼ ਪਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੰਨੀ ਪੁਰਾਣੀ ਧਰਮਸ਼ਾਲਾ, ਵੈਸੇ ਹਾਲਤ ਸਹੀ ਸੀ, ਖਸਤਾ ਸੀ?
ਬਸ ਇਹਦੀ ਸੱਤ ਕੇ ਜਿਹੜੀ ਹੋਈ ਸੀਗੀ, ਸੱਤ ਇਹਨੇ ਕਿਹਾ ਸੀ ਸੱਤ ਕੁ ਬਣਾ ਦੇ, ਬਾਲੇ ਬਦਲਣ ਵਾਲੇ ਸੀ, ਇਹਨੇ ਜਾਣ ਕੇ ਢਵਾ ਕੇ ਜੀ ਮੈਂ ਸਾਢੇ ਤਿੰਨ ਲੱਖ ਰੁਪਈਆ ਚੀਮੇ ਦਾ ਆਇਆ।
ਬਾਲੇ ਬਦਲਣਾ।
ਠੀਕ ਹੈ ਜੀ।
ਸਾਡੇ ਪਿੰਡ ਖੁਦ ਆਣ ਕੇ ਚੀਮਾ ਸਾਢੇ ਤਿੰਨ ਲੱਖ ਰੁਪਈਆ ਦੇ ਕੇ ਗਿਆ ਜੀ, ਸਾਰੇ ਪਿੰਡ ਨੂੰ ਪਤਾ ਇਸ ਚੀਜ਼ ਦਾ।
ਠੀਕ ਹੈ ਜੀ।
ਤੇ ਇਸ ਬੰਦੇ ਨੇ ਯਾਨੀ ਕਿ ਉਹ ਪ- ਪੈਸਾ ਹਜ਼ਮ ਕਰ ਗਿਆ।
ਠੀਕ ਹੈ ਜੀ। ਹੁਣ ਤੁਹਾਡੀ ਕੀ ਮੰਗ ਹੈ?
ਹਾਂਜੀ। ਹੁਣ ਮੰਗਦੇ ਜੇ ਤੇ ਜਾਂ ਸਾਡੀ ਧਰਮਸ਼ਾਲਾ ਬਣਾਈ ਜਾਵੇ, ਜੋ ਬਣਨੀ ਤੇ ਬਣਦੀ ਕਾਰਵਾਈ ਉੱਤੇ ਕੀਤੀ ਜਾਵੇ।
ਕੀ ਨਾਮ ਭੈਣ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਪ੍ਰਵੀਨ ਹੈ ਜੀ।
ਠੀਕ ਹੈ ਜੀ। ਕਿਹੜਾ ਪਿੰਡ ਤੁਹਾਡਾ?
ਪਿੰਡ ਪਰਵੇਜ਼ ਨਗਰ।
ਅੱਛਾ ਜੀ।
ਹਾਂਜੀ।
ਕੀ ਅੱਜ ਤੁਹਾਡੇ ਹੋਇਆ ਵਾ ਬੜਾ ਧੱਕਾ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਹਾਂਜੀ ਸਰ ਜੀ, ਧੱਕਾ ਹੀ ਹੋਇਆ ਸਾਡੇ ਨਾਲ। ਸਾਡੀ ਧਰਮਸ਼ਾਲਾ ਢਾਈ ਗਈ ਸੀਗੀ।
ਠੀਕ ਹੈ ਜੀ।
ਉਸ ਤੋਂ ਬਾਅਦ ਕੋਈ ਬਣਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ।
ਇਹ ਕਿਹੜੀ ਬਰਾਦਰੀ ਧਰਮਸ਼ਾਲਾ ਹੈ?
ਧਰਮਸ਼ਾਲਾ ਵਾਲਮੀਕੀਆਂ ਦੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਢਾਈ ਹੈ ਜੀ?
ਇਹ ਸਰਪੰਚ ਨੇ ਢਾਈ ਹੈ।
ਕੀ ਨਾਮ ਉਹਨਾਂ ਦਾ?
ਰਵਿੰਦਰ ਸਿੰਘ।
ਠੀਕ ਹੈ ਜੀ। ਤੇ ਕੀ ਕਾਰਨ ਹੋਇਆ ਜਿਹੜਾ ਉਹਨਾਂ ਨੂੰ ਤੁਹਾਡੀ ਧਰਮਸ਼ਾਲਾ ਢਾਣੀ ਪੈ ਗਈ?
ਹਾਂਜੀ। ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਸਾਨੂੰ ਤਾਂ ਇਹੋ ਹੀ ਕਿਹਾ ਗਿਆ ਸੀਗਾ ਕਿ ਸਾਡੇ ਮਤਲਬ ਕਿ ਪੈਸੇ ਆਏ ਸਾਢੇ ਤਿੰਨ ਲੱਖ ਰੁਪਇਆ ਤੇ ਤੁਹਾਡੀ ਧਰਮਸ਼ਾਲਾ ਨਵੀਂ ਬਣਾਈ ਜਾਊਗੀ।
ਅੱਛਾ ਜੀ। ਠੀਕ ਹੈ ਜੀ।
ਤਿੰਨ ਸਾਲ ਹੋ ਗਏ ਆ, ਕੋਈ ਧਰਮਸ਼ਾਲਾ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ।
ਦੁਬਾਰਾ ਆਣ ਕੇ ਨਹੀਂ ਦੇਖਿਆ ਸਰਪੰਚ ਨੇ ਕਿ ਕਿੱਥੇ ਹੈ ਤੇ ਕਿੱਥੇ ਨਹੀਂ।
ਸਾਢੇ ਤਿੰਨ ਲੱਖ ਰੁਪਏ ਕਿੱਥੇ ਹੈ ਇਸ ਵੇਲੇ?
ਇਹ ਸਰਪੰਚ ਨੂੰ ਪਤਾ ਹੋਊ ਜਾਂ ਮੈਂਬਰਾਂ ਨੂੰ ਪਤਾ ਹੋਊ।
ਤੁਹਾਡੀ ਕੋਈ ਮਨਜ਼ੂਰੀ ਲਿੱਤੀ, ਸਾਈਨ ਕਰਾਈ ਤੁਹਾਡੇ ਪਿੰਡ ਵਾਲਿਆਂ ਕੋਲ?
ਕਿਸੇ ਦੇ ਵੀ ਨਹੀਂ ਸਾਈਨ।
ਆਪਣੀ ਮਰਜ਼ੀ ਨਾਲ ਢਾਹ ਦਿੱਤੀ?
ਆਪਣੀ ਮਰਜ਼ੀ ਨਾਲ ਢਾਹ ਤੀ।
ਐਡਾ ਵੱਡਾ ਧੱਕਾ ਹੋਇਆ, ਤੁਸੀਂ ਕਿਸੇ ਉੱਚ ਅਧਿਕਾਰੀਆਂ ਨਾਲ ਜਾਂ ਆਪਣੇ ਡੀਸੀ ਨਾਲ ਗੱਲ ਕੀਤੀ?
ਬਹੁਤ ਜ਼ਿਆਦਾ ਗਏ ਅਸੀਂ।
ਦਰਖਾਸਤ ਦਿੱਤੀ ਹੈ।
ਦਿੱਤੀ ਹੋਈ ਦਰਖਾਸਤ, ਕੋਈ ਕਾਰਵਾਈ ਨਹੀਂ ਹੁੰਦੀ।
ਤੇ ਕੋਈ ਕਾਰਵਾਈ ਕੀ ਕਾਰਨ ਦੀ ਕਾਰਵਾਈ ਨਹੀਂ ਹੋ ਰਹੀ?
ਇਹ ਉਹਨਾਂ ਨੂੰ ਜਾ ਕੇ ਕਹਿ ਦਿੰਦੇ ਆ ਕਿ ਨਹੀਂ ਜੀ, ਸਾਡੇ ਹੁੰਦੇ ਢੱਠੀ ਨਹੀਂ ਹੋਈ। ਇਹ ਬਿਆਨ ਲਾ ਕੇ ਆਏ ਆ।
ਹੁਣ ਤੁਹਾਡਾ ਕੀ ਅਗਲਾ ਤੁਹਾਡਾ ਹੋਊਗਾ ਅਗਲਾ ਸਟੈਪ?
ਸਟੈਪ ਫਿਰ ਜਿੱਦਾਂ ਫਿਰ ਚੱਲਣਗੇ, ਫਿਰ ਉਦਾਂ ਹੀ ਚੱਲਣਾ ਪੈਣਾ ਸਾਨੂੰ।
ਠੀਕ ਹੈ। ਹੁਣ ਤੁਹਾਡੀ ਕੀ ਮੰਗ ਆ?
ਸਾਡੀ ਮੰਗ ਆ ਵੀ ਜਾਂ ਤਾਂ ਸਾਡੀ ਧਰਮਸ਼ਾਲਾ ਬਣਾਈ ਜਾਵੇ ਜਾਂ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਠੀਕ ਹੈ।
ਨਹੀਂ ਤਾਂ ਸਾਨੂੰ ਸਾਈਨ ਦਿਖਾ ਦੇਣ ਕਿ ਜੇ ਕਿਸੇ ਤੇ ਸਾਈਨ ਕੀਤੇ ਹੋਏ ਕਿਸੇ ਦੇ ਕਾਹਤੋਂ ਢਾਈ, ਨਜਾਇਜ਼ ਕੀਤਾ ਗਿਆ ਤਾਂ ਕੰਮ ਸਾਰਾ।